ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਾਰੇ ਭੈਣ ਭਰਾ ਕਿਵੇਂ ਜੋ, ਠੀਕ ਠਾਕ ਜੀ? ਹੋਰ ਆਏ ਸੀ ਜੀ ਅਸੀਂ ਲਾਈਵ ਹੋਣ, ਲਾਈਵ ਪਤਾ ਨਹੀਂ ਕੀ ਸਿਗਨਲ ਨਹੀਂ ਮਿਲ ਰਿਹਾ ਸੀ, ਕੁਛ ਨਹੀਂ ਹੋਇਆ ਚੰਗੀ ਤਰ੍ਹਾਂ, ਕਨੈਕਟ ਨਹੀਂ ਹੋ ਰਿਹਾ ਸੀ। ਤੇ ਅਸੀਂ ਸੋਚਿਆ ਕਿ ਹੁਣ ਵੀਡੀਓ ਬਣਾ ਲੈਂਦੇ, ਚਲੋ ਵੀਡੀਓ ਬਣਾ ਕੇ ਪਾ ਦਾਂਗੇ। ਤੇ ਹੋਰ ਦੇਖੋ, ਅਸੀਂ ਖੇਤਾਂ ਵਿੱਚ ਆਏ ਹੋਏ ਆ ਤੇ ਅੱਜ ਅਸੀਂ ਮਿਰਚਾਂ ਤੋੜਨੀਆਂ ਤਾਜ਼ੀਆਂ ਤਾਜ਼ੀਆਂ, ਤਾਜ਼ੀ ਤਾਜ਼ੀ ਮਿਰਚ ਤੋੜ ਕੇ ਤੇ ਆਪਾਂ ਅਚਾਰ ਪਾਵਾਂਗੇ। ਤੇ ਆਪਾਂ ਦੀਦੀ ਨਾਲ ਆਏ ਹੋਏ ਆ ਉਹਨਾਂ ਦੇ ਖੇਤਾਂ 'ਚ। ਅੱਗੇ ਵੀ ਇੱਕ ਦਿਨ ਆਏ ਸੀ, ਉਹ ਛੱਲੀਆਂ ਵਾਲੇ ਆਏ ਹੋਏ ਪਿੱਛੇ, ਉਹਨਾਂ ਨਾਲ ਹਿਸਾਬ ਕਿਤਾਬ ਕਰ ਰਹੇ ਨੇ ਕੋਈ ਕਿ ਛੱਲੀਆਂ ਜਿਹੜੇ ਭੁੰਨ ਕੇ ਵੇਚਦੇ ਨਾ, ਉਹ ਲੈਣ ਆਏ ਹੋਏ ਆ। ਤੇ ਉਹ ਤੁਹਾਨੂੰ ਦਿਖਾਉਂਦੇ ਆਪਾਂ ਕਿੱਦਾਂ ਕਰਦੇ, ਕੀ ਕੀ ਹਿਸਾਬ ਕਿਤਾਬ ਆ ਉਹਨਾਂ ਦਾ, ਡਏ ਆਪਦਾ ਕਰਨ, ਕਿੱਦਾਂ ਕਿੱਦਾਂ ਤੋੜਨੀ ਆ ਤੇ ਉਹ ਕਰ ਰਹੇ ਆ। ਮੈਂ ਸੋਚੀ ਮੈਂ ਓਨਾ ਚਿਰ ਸ਼ੁਰੂ ਕਰ ਦਿੰਦੀ ਹਾਂ ਵਲੌਗ। ਹੋਰ ਠੀਕ ਹੈ ਜੀ, ਹੋਰ ਤੁਹਾਨੂੰ ਦਿਖਾਉਂਦੇ ਆਪਾਂ ਕਿੱਦਾਂ ਕਿੱਦਾਂ ਆਪਾਂ ਖੇਤਾਂ 'ਚ ਅੱਜ ਕਰਦੇ ਆ। ਲਾਈਵ ਹੋਣ ਦਾ ਮਨ ਸੀ ਅੱਜ ਕਿ ਪੂਰਾ ਲਾਈਵ ਦਿਖਾਉਂਦੇ ਆ, ਤੇ ਉਹ ਕੁਛ ਕਨੈਕਟ ਨਹੀਂ ਹੋ ਰਿਹਾ ਲਾਈਵ, ਕੁਛ ਪ੍ਰੋਬਲਮ ਕਰਕੇ। ਤੇ ਚਲੋ ਠੀਕ ਹੈ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕਿੱਦਾਂ ਆਪਾਂ ਕਰਦੇ ਆ, ਹਨਾ। ਚਲੋ ਠੀਕ ਹੈ ਜੀ, ਓਕੇ ਜੀ। ਅੱਗੇ ਦੇਖੋ ਹੁਣ ਆਪਾਂ ਸਬਜ਼ੀ ਤੋੜਦੇ ਆ ਤੇ ਛੱਲੀਆਂ ਵੀ ਦੇਖਦੇ ਆ ਫਿਰ।
ਹਰ ਕੰਮ ਦੇ ਵਿੱਚ ਸੱਚਾਈ ਤੇ ਇਮਾਨਦਾਰੀ ਹੋਵੇ। ਜਿੱਥੇ ਬੇਈਮਾਨੀ ਆ, ਉਹ ਅੱਗੇ ਨਹੀਂ ਕੋਈ ਵਧਣ ਦਿੰਦੀ ਬੇਈਮਾਨੀ।
ਇਹ ਛੱਲੀਆਂ।
ਆਪਾਂ ਤੁਹਾਡੇ ਤੇ ਵਿਸ਼ਵਾਸ ਕੀਤਾ।
ਛੱਲੀਆਂ ਬਾਬਾ ਜੀ ਖੜਦਾ ਆ, ਭੁੰਨ ਕੇ ਵੇਚਦੇ ਆ।
देखो, गंडी पिंड गया, गंडी पिंड तो डेरा है नहीं, वो तां चढ़ते हैं हाईवे पे, गुरुद्वारा है, तो गुरुद्वारा है खारे, तो जमींदार मिल गया, बोला कि छल्ली ले जा, मैं जानता था, तो खुला में हाथ लगा के चला और तो ले जिन्ना मर्जी बंदे ले आ।
ਕਿਸੇ ਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਅਸੀਂ ਤੁਹਾਡੇ ਤੇ ਵਿਸ਼ਵਾਸ ਕੀਤਾ, ਕੱਲ੍ਹ ਕੋਈ ਨਹੀਂ ਆਇਆ, ਆਇਆ ਕੋਈ? ਅੱਜ ਮੈਂ ਕਿਹਾ ਵੇਖਾਂ।
महाराज कृपा से मेरा एक दिन काम बंद ना रहा। एक महीना, 3 महीना नहीं आया किसी जगह, तो महाराज बाबा पाई साहब कृपा करे।
हाँ।
चलो, किलो 2 किलो बढ़ जाओ, की बढ़ जाओ।
ਜੋ ਹੱਕ ਬਣਦਾ ਨਾ, ਆਪਾਂ ਉਹ ਹੀ ਲਈਏ।
ਇਹ ਵੀ ਨਾਮ ਕੀਤੀ। ਚੱਲ ਵੇ।
ਅਸੀਂ ਨਹੀਂ ਵੇਂਹਦੇ, ਠੀਕ ਹੈ ਨਾ? ਅਕਾਲ ਪੁਰਖ ਹਰ ਇੱਕ ਦੇ ਨਾਲ ਹੈ। ਉਹ ਵੇਂਹਦਾ ਹਰ ਇੱਕ ਨੂੰ, ਹਰ ਵੇਲੇ ਹੀ।
आज तो बंद हो गई दुकान जी, चक्की वाली।
हाँ?
पहली तारीख बंद हो गई। आज दुकान बंद हो गई चक्की।
हाँ।
तो फोन कर दो, बीर चक्की पे आ जाए, वो खुली होगी।
ਨਹੀਂ, ਉਹ ਨਹੀਂ, ਉਹਨਾਂ ਨੇ ਜਦੋਂ ਆਉਂਦੇ ਉਦੋਂ ਰਹਿੰਦੇ ਇੱਥੇ।
ना, उतना बंद हो गई ना पहली तारीख करके।
ਆਹੋ।
बीर चक्की खुली रहती है ना वो।
ਨਹੀਂ, ਉਹ ਲਾਗੇ ਹੈਗਾ ਕੰਡਾ।
हैगा?
ਅੱਜ ਕੀ ਪਹਿਲੀ ਵਾਰੀ ਆ?
हाँ।
ਅੱਜ ਉਹਨਾਂ ਵੀ ਨਹੀਂ ਆਉਣਾ।
कल 31 है ना, कल 31 को मेला ਸੀ जी। वो हमारे ਲਾਗੇ बीर चक्की ना है?
ਆਹੋ।
वो खुली है।
ਹਾਂ, ਬੀਰ ਦੀ ਚੱਕੀ।
बाजार
ਅੱਗੇ ਤੋਂ ਲਾਗੇ ਜਿਹੜਾ ਹੈਗਾ ਸੀ ਨਾ ਉਹ।
बाजार में कोई दुकान ना खुली।
ਲਾਗੇ ਗੁਰਲਾਲ ਹੋਣੀ, ਉਹਨਾਂ ਦੇ ਕੋਲ ਹੈਗਾ ਸੀ ਕੰਡਾ।
फिर उधर जाना पड़ेगा गंडी पिंड मोड़ पे चक्की पे।
ਇਹ ਕਦੋਂ ਕੁ ਦੇ ਰਹਿੰਦੇ ਵੀਰ ਇੱਥੇ?
ਹੈਂ?
ਕਦੋਂ ਕੁ ਦੇ ਰਹਿੰਦੇ ਇੱਥੇ ਵੀਰ?
बड़ी ਚਿਰ ਕੇ ਰਹਿੰਦੇ।
ਬੜੇ ਚਿਰ ਦਾ।
ਤਾਂ ਹੀ ਪੂਰੇ ਪੰਜਾਬੀ ਬਣੇ ਪਏ ਤੇ।
ਇਹ ਤਾਂ ਵਾਹਿਗੁਰੂ ਵਾਹਿਗੁਰੂ ਪਤਾ ਕਿੰਨਾ।
ਹੈ ਨਾ?
ਮਹਾਰਾਜ ਦਾ ਨਾਮ ਬੜਾ ਲੈਂਦਾ।
ਪੂਰਾ ਪੰਜਾਬੀ। ਮੈਂ ਤਾਂ ਜਦੋਂ ਬੋਲੀ ਨਾ ਹਿੰਦੀ ਇਹਨਾਂ ਨੇ, ਪਤਾ ਲੱਗਾ ਮੈਂ ਬਿਲਕੁਲ ਪੰਜਾਬੀ, ਮੈਂ ਕਿਹਾ ਇੱਧਰ ਦੇ ਹੀ ਆ ਸ਼ਾਇਦ।
सब 2006 के आए हुए हैं।
2006 ਦੇ ਆਏ ਹੋਏ ਆ।
ਲਈ ਜਾਣੀ ਨਾਲ ਵਾਹਿਗੁਰੂ।
ਹਾਂ, 2006 ਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ। ਵਧੀਆ ਗੱਲ ਆ।
ਮੁੰਡਾ ਇੱਥੇ ਜੰਮਿਆ, ਉਹ ਜਨਮਿਆ ਤੇ ਉਹ ਮੁੰਡਾ 10ਵੀਂ में ਆਇਆ ਸੀ।
ਮੁੰਡਾ ਕੀ ਕਰਦਾ?
10ਵੀਂ में ਆਇਆ ਹੈ।
10ਵੀਂ ਚ ਆਇਆ।
ਬਾਬਾ ਪੈਦਲ ਹੀ ਭਾਲੇ।
ਤੇ ਘਰ ਵਾਲੀ ਵੀ ਨਾਲ ਹੀ ਰਹਿੰਦੇ ਆ?
ਮੇਰਾ ਮੁੰਡਾ ਇੱਥੇ ਰਹਿੰਦਾ ਹੈ, ਦੁਕਾਨ ਬਾਹਰ ਨਹੀਂ ਹੈ ਜਿਹੜਾ ਤਰਸੇਮ ਦਰਜੀ।
ਅੱਛਾ, ਅੱਛਾ।
ਨਵਾਨਾ ਜਾ।
ਅੱਛਾ, ਅੱਛਾ, ਅੱਛਾ।
वो कपड़ा सिलाई करता है।
ਠੀਕ ਹੈ, ਠੀਕ ਹੈ।
ਨਹੀਂ, ਤਰਸੇਮ ਦਰਜੀ ਦੇ ਨਾਲ?
हाँ।
ਮੋਟਰਸਾਈਕਲਾਂ ਦੀ ਦੁਕਾਨ
वो ਸਰਦਾਰ।
ਹਾਂ।
ਤਰਸੇਮ ਦਰਜੀ।
ਅੱਛਾ, ਅੱਛਾ।
ਪ੍ਰੇਮ।
ਹਾਂ।
ਅੱਛਾ।
ਉਹਨੇ ਨਵੀਂ ਬੇਕਰੀ ਪਾਈ ਮੋਨੇ ਆੜ੍ਹਤੀਆ ਨੇ।
ਹਾਂ।
ਉਹਦੇ ਲਾਗੇ ਮੇਰੇ ਮੁੰਡਾ ਰਹਿੰਦਾ।
ਠੀਕ ਹੈ।
ਅੱਛਾ, ਅੱਛਾ, ਬੜਾ ਵਧੀਆ ਲੱਗਾ ਭਾਈ।
ਵਧੀਆ।
देखो, अब ਛੱਲੀ ਛੱਡ ਕੇ ਪੈਦਲ ਹੀ ਜਾਊਂ, ਫਿਰ ਬਾਹਰ ਲਾਉਣੇ, ਉੱਪਰ ਟੀਨ ਪਾਈ ਉਹਦੇ ਉੱਤੇ। ਮਹਾਂਪੁਰਸ਼ਾਂ ਕੀ, ਨਿਸ਼ਾਨ ਸਾਹਿਬ ਕੀ ਕਿਰਪਾ ਹੈ। ਤੁਹਾਨੂੰ ਪਹਿਲੇ ਆਖਿਆ ਕਿ ਗੁਰਦੁਆਰੇ ਜਾਣਾ ਹੈ ਤੇ ਮਹਾਰਾਜ ਕੇ ਤੋਂ ਪ੍ਰਸਾਦ ਮਿਲ ਗਿਆ, ਜਲੇਬੀ ਮਿਲੇ, ਚਾय ਮਿਲੀ।
ਭਾਊ ਚਲ ਗਿਆ, ਫੇਰ ਆਂਹਦਾ ਕਿੱਧਰ ਗਏ ਅੱਜ, ਕਿੱਥੋਂ ਤੋੜਦੇ ਆ? ਮੈਂ ਕਿਹਾ ਉੱਥੋਂ ਹੀ।
ਉਹਨੇ ਆਪੇ ਸੱਦ ਲੈਣਾ ਮਹਾਰਾਜ।
ਹਾਂ, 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 ਹਾਂ।
ਤੇ ਚਾय ਛਕਾਈ ਤੇ ਜਲੇਬੀ ਮਿਲੇ।
ਜਲੇਬੀ ਮਿਲੇ।
ਉਹ ਨਾਲ 10-12 ਸਿੱਕੇ ਮਿਲ ਗਏ ਸੇਵਾ ਕਰਨ ਦੇ। ਹਾਂ। ਭਾਜੀ ਨਾਲ।
ਹਾਂ, ਹਾਂ। ਵਧੀਆ ਲੱਗਾ ਭਈ ਤੁਹਾਨੂੰ ਮਿਲ ਕੇ।
ਚਾਹ ਪੀਣ ਗਏ।
ਮੈਂ ਤੇ ਜਦੋਂ ਬੋਲੇ ਉਦੋਂ ਪਤਾ ਲੱਗਾ, ਪਤਾ ਨਹੀਂ ਲੱਗਾ।
ਸਾਨੂੰ ਪਤਾ ਥੋੜੀ ਹੈ ਕਿ ਉਧਰ ਹੈ।
ਹੁਣ ਇੱਕ ਦੋ ਦਿਨ ਹੀ ਆ ਮਕਈ, ਮੈਨੂੰ ਇਹ ਨਹੀਂ ਪਤਾ ਵੀ ਕਦੋਂ ਪੈ ਆ ਜਾਣੀ ਮਸ਼ੀਨ। ਤੇ ਛੱਲੀ ਜਿਹੜੀ।
ਚਲੋ। ਤੇ ਕੀ ਰੇਹੜੀ ਲਾਉਂਦੇ, ਭੁੰਨ ਕੇ ਵੇਚਦੇ ਆ?
ਆਹੋ, ਬਾਜ਼ਾਰੋਂ।
ਬਾਜ਼ਾਰ 'ਚ ਵੇਚਦੇ ਆ। ਅੱਛਾ, ਅੱਛਾ।
मैं ਇੱਥੇ आता हूँ दुਕਾਨ ਤੱਕ।
ਹਾਂ। ਤਿੰਨੇ ਅਲੱਗ ਅਲੱਗ ਆ ਦੁਕਾਨਾਂ ਲੱਗੀਆਂ?
ਸ਼ਾਮਾਂ ਨੂੰ ਆਉਂਦੇ ਹੁੰਦੇ ਇੱਥੇ।
ਅਲੱਗ ਅਲੱਗ ਲਗਾਈਆਂ ਸਾਰਿਆਂ ਨੇ ਤਿੰਨੇ?
ਆਪਣੀ
ਵੱਖਰੀ ਵੱਖਰੀ ਆ, ਹਰਿਆਲੀ ਆਉਣ ਦਾ।
ਸਹੀ ਪਤਾ ਨਹੀਂ ਕਿਹਦੇ ਕੋਲ ਖੜਦੇ ਆ ਤੇ ਡੈਡੀ ਪੱਕਾ ਹੀ ਬੱਝੇ ਆ, ਉਹ ਪੱਕਾ ਭੁੰਨ ਕੇ ਉਹਦੇ ਕੋਲ ਲਿਆਉਂਦੇ ਆ, ਕਦੋਂ ਪਤਾ ਨਹੀਂ ਕਿਹੜੇ ਕੋਲ ਲਿਆਉਂਦੇ ਆ। ਸ਼ਾਮਾਂ ਦਾ ਟਾਈਮ ਲਿਆਉਂਦੇ ਹੁੰਦੇ ਸੀ। ਕਹਿੰਦੇ ਪੱਕਾ ਉਹਨੂੰ ਪਤਾ, ਪਹਿਲਾਂ ਹੀ ਗਰਮ ਕਰਨ ਲੱਗ ਜਾਂਦਾ ਵਿਚਾਰਾ ਵੀ ਇਹਨੂੰ ਖੜਨੀਆਂ ਖੜਨੀਆਂ।
ਵਧੀਆ ਗੱਲ ਵੀ, ਵਧੀਆ ਲੱਗਾ।
चलो जी, अपने को महाराज कृपा से तब ना आएगा, ज्यादा करना बट्टे गए पैसा, हाय गल वो हो गया, हाय मैनू ना बट्टिया। गुरु घर दर्शन करने, सेवा करके उन्हें ही देना सब कुछ।
ਹਾਂ, ਉਹਨੇ ਹੀ ਦੇਣਾ ਸਭ ਕੁਛ, ਉਹਨੇ ਦੇਣਾ। ਬਸ ਉਹਦਾ ਹਾਂ।
है ना, सारा कुछ ਉਹਦਾ है।
ਚਲੋ ਜੀ, ਇਹ ਭਾਈ ਗਏ ਚਲੇ ਵਿਚਾਰੇ, ਇਹਨਾਂ ਜਾ ਕੇ ਛੱਲੀਆਂ ਵੇਚਣੀਆਂ ਹੁਣ, ਹਨਾ?
ਬੈਗ।
ਬੈਗ ਲਿਆ ਨੀ, ਬੈਗ ਲੈ ਚਲੇ ਭਾਈ। ਲਿਆ ਬੈਗ ਫੜ ਕੇ, ਮੈਂ ਲਿਆਵਾਂ?
ਲਿਆਓ ਇੱਧਰੋਂ ਫੜ ਕੇ।
ਬੈਗ ਵੀ ਨਾਲ ਲੈ ਚੱਲੇ। ਚੱਲ ਕੋਈ ਨਹੀਂ ਆ, ਬੈਗ 'ਚ ਕੁਛ ਨਹੀਂ ਆ, ਕੱਢ ਲਿਆ ਸਮਾਨ ਜਿਹੜਾ ਚਾਹੀਦਾ ਸੀ ਸਾਨੂੰ। ਲਿਆ, ਬੈਗ ਵਿੱਚ ਰੱਖਿਆ ਸੀ ਨਾ ਤੇ ਸਮਾਨ ਦੇ। ਲਿਆਓ, ਬੈਗ ਵਿੱਚ ਚੱਲਿਆ ਸੀ ਸਾਡਾ। ਚਲੋ ਭਰਾ, ਤੁਸੀਂ ਛੱਲੀਆਂ ਵੇਚੋ ਜਾ ਕੇ ਭੁੰਨ ਕੇ। ਹਾਂਜੀ। ਦੀਦੀ ਦੀਦੀ ਆ, ਨਨਾਣ ਭਰਜਾਈ ਬਣੀਆਂ ਵਾ। ਵੈਸੇ ਤੇ ਦੀਦੀ ਦੀਦੀ ਦੋਨੇ, ਮੈਂ ਕਿਹਾ ਹੀ ਨਨਾਣ ਭਰਜਾਈ ਬਣੀਆਂ ਓਦਾਂ। ਹੈਗੀਆਂ ਨਨਾਣ ਭਰਜਾਈ ਬਣੀਆਂ ਹੈਗੀਆਂ, ਚਾਚੀ ਭਤੀਜੀ ਅਸੀਂ।
ਗੋਲ ਮਟੋਲ ਜੀ ਇੱਕੋ।
ਪਰ ਦੀਦੀ ਕੀ, ਅਸੀਂ ਦੋਨੇ ਨਨਾਣ ਭਰਜਾਈ ਦਾ ਰਿਸ਼ਤਾ ਬਣਾਇਆ, ਹੁਣ ਤੁਸੀਂ ਦੀਦੀ ਦੀਦੀ ਬਣਾ ਦਿਓ।
ਚਾਚੀ ਹੈ।
ਹੁਣ ਅਸੀਂ ਦੀਦੀ ਦੀਦੀ ਬਣ ਜਾਂਦੇ, ਚਲੋ। ਹੁਣ ਦੀਦੀ ਦੀਦੀ ਬਣ ਜਾਂਦੇ ਆ। ਇਹ ਵੀ ਵੇਖੋ ਬੰਦੇ ਹੈ ਪਰਦੇਸੀ ਆ ਕੇ ਕਿੰਨੀ ਕਮਾਈ ਕਰ ਰਹੇ ਆ ਤੇ ਕਿੰਨੇ ਸੁਭਾਅ ਚੰਗੇ, ਨਾਲ ਹੀ ਵਾਹਿਗੁਰੂ ਵਾਹਿਗੁਰੂ ਬੋਲ ਰਿਹਾ ਭਾਈ, ਉਹ ਵਿਚਾਰਾ ਨਾਲ ਕੰਮ ਕਰ ਰਿਹਾ, ਨਾਲ ਵਾਹਿਗੁਰੂ ਵਾਹਿਗੁਰੂ ਬੋਲਦਾ ਰਹਿੰਦਾ। ਇਹਨਾਂ ਨੂੰ ਪੁੱਛਿਆ ਸੀ, ਆਖਿਆ ਯੂਟਿਊਬ ਤੇ ਪਾ ਦਈਏ ਤੁਹਾਡੀ ਵੀਡੀਓ, ਕਹਿੰਦੇ ਪਾ ਦਿਓ। ਹੈਂ, ਨਾਲ ਵਾਹਿਗੁਰੂ ਵਾਹਿਗੁਰੂ ਬੋਲਦਾ। ਮੈਂ ਸੋਚਿਆ ਕਿ ਇੱਧਰੋਂ ਹੀ ਆ ਕੋਈ ਪੰਜਾਬੀ ਆ, ਜਦੋਂ ਗੱਲ ਕੀਤੀ ਫਿਰ ਪਤਾ ਲੱਗਾ। ਵੇਖੋ ਸਰਦਾਰ ਜੀ ਪੂਰੇ ਲੱਗ ਰਹੇ, ਵਾਹਿਗੁਰੂ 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 ਬੋਲਦੇ ਆ, ਨਾਲ ਕੰਮ ਕਰਦੇ ਆ। ਕੀ ਕਰਨ ਜਾਣਾ ਵਾ? ਜਾ ਤਲਾ, ਛੇਤੀ ਤਲਾ ਕੇ ਆ ਜਾਓ ਫਿਰ। ਹਾਂ, ਛੇਤੀ ਤਲਾ ਕੇ ਆ ਜਾਓ ਫਿਰ। ਹੁਣ ਇਹਨਾਂ ਤਲਾ ਕੇ ਆਉਣੀਆਂ ਜੀ। ਕਿੰਨਾ ਤੋਲ ਚ ਹੋਈਆਂ ਵਾ। ਤੋਲ ਕੇ ਦਿੰਦੇ ਆ 12.5 ਰੁਪਈਏ ਕਿੱਲੋ ਤੇ ਗਾੜੀ ਉਹ ਛੱਲੀ ਦੇ ਹਿਸਾਬ ਨਾਲ ਵੇਚਦੇ ਭੁੰਨ ਕੇ। ਉਹ ਇਹਨਾਂ ਨੂੰ ਕਹਿਣ ਡਏ ਵੀ ਪੂਰੀ ਛੱਲੀ ਲਾਇਆ ਕਰੋ ਤੁਸੀਂ, ਖੱਗਾ ਨਾਲ ਰਹਿਣ ਦਿੰਦੇ ਜੇ ਤੇ ਫਿਰ ਉਹ ਸਾਨੂੰ ਘਾਟਾ ਪੈਂਦਾ ਵਾ। ਹੁਣ ਆਪਾਂ ਜਾਂਦੇ ਆਂ ਜੀ ਉੱਥੇ ਮਿਰਚਾਂ ਤੋੜਨ, ਮਿਰਚਾਂ ਤੋੜਦੇ ਉੱਥੇ ਚੱਲ ਕੇ ਆਪਾਂ ਤੁਹਾਨੂੰ ਦੱਸਦੇ। ਹੁਣ ਉਹ ਬਾਲਟੀ ਰੱਖ ਗਏ, ਕਹਿੰਦੇ ਤਲਾ ਕੇ ਆਉਂਦੇ ਆ। ਕਹਿੰਦੇ ਤਲਾ ਕੇ ਆਉਂਦੇ ਆਪਾਂ। ਬਾਲਟੀ ਰੱਖ ਗਏ, ਹੁਣ ਬਾਲਟੀ ਚੁੱਕ ਕੇ ਮੈਂ ਚੱਲਦੀ ਮਿਰਚਾਂ 'ਚ। ਮਿਰਚਾਂ 'ਚ ਚੱਲਦੀ ਮੈਂ। ਲੋ ਜੀ, ਬਾਲਟੀ ਚੁੱਕ ਕੇ ਚੱਲਦੀ ਮਿਰਚਾਂ 'ਚ। ਸੜਕ ਦਾ ਦੂਜਾ ਪਾਸਾ ਵਾ ਇਹ। ਸੜਕ ਤੇ ਬਿਲਕੁਲ ਖੇਤ।
ਤੇ ਹੁਣ ਆਪਾਂ ਚੱਲਦੇ ਆਂ ਮਿਰਚਾਂ ਵਾਲੇ ਖੇਤ 'ਚ। ਬਾਲਟੀ ਚੁੱਕ ਲਈ ਮੈਂ ਨਾਲ। ਇਹ ਆ ਗਏ ਇਹਨਾਂ ਦੇ ਮਿਰਚਾਂ ਆ ਗਈਆਂ ਵੇ, ਆ ਹੀ ਗਈਆਂ ਮਿਰਚਾਂ। ਮਿਰਚਾਂ ਤੇ ਆ ਗਈਆਂ, ਮੈਂ ਗਾਂਹ ਲੰਘ ਚੱਲੀ ਸੀ। ਹਾਂਜੀ, ਇੱਥੇ ਆ ਗਈਆਂ ਮਿਰਚਾਂ। ਹਾਂ ਜੀ, ਆਹ ਵੇਖੋ, ਇਹ ਮਿਰਚਾਂ ਆ ਗਈਆਂ ਜੀ। ਇਹ ਆ ਗਈਆਂ ਜੀ ਮਿਰਚਾਂ ਆਪਣੀਆਂ, ਦੇਖੋ। ਇਹ ਤੋੜਨੀਆਂ, ਲਾਲ ਲੈਣੀਆਂ ਮੈਂ ਇਹਨਾਂ ਕੋਲ 2 ਕਿਲੋ। ਮੈਨੂੰ ਕਿਹਾ ਕਿ ਤੁਸੀਂ ਮੈਨੂੰ ਦੇ ਦਿਓ, 2 ਕਿਲੋ ਲਾਲ ਮਿਰਚਾਂ ਦੇ ਦਿਓ ਕਰਕੇ। ਉਹਨਾਂ ਦੇ ਤਲਾ ਕੇ ਆਉਂਦਿਆਂ ਨੂੰ ਮੈਂ ਤਿਆਰੀ ਕਰਦੀ ਹੁਣ। ਤੋੜਦੇ ਥੋੜ੍ਹੇ ਥੋੜ੍ਹੀਆਂ ਆਪਾਂ। ਚਲੋ ਠੀਕ ਆ ਜੀ। ਦਸਤਾਨੇ ਲਿਆਂਦੇ ਜੀ ਅਸੀਂ ਪਾਉਣ ਨੂੰ। ਆਹ ਵੇਖੋ ਦਸਤਾਨੇ ਸਾਡੇ। ਮਿਰਚਾਂ ਬਹੁਤ ਹੱਥਾਂ ਨੂੰ ਲੱਗਦੀਆਂ ਪਈ, ਮੇਰੇ ਬਹੁਤ ਐਲਰਜੀ ਆ ਤੇ ਇਹਨਾਂ ਨੂੰ ਮਿਰਚ ਤੋਂ। ਦਸਤਾਨੇ ਪਾ ਕੇ ਤੋੜਨੀ ਆ। ਮੈਂ ਤਾਂ ਫਰੈਸ਼ ਫਰੈਸ਼ ਵਰਤਣ ਨੂੰ ਵੀ ਲੈ ਕੇ ਆਉਂਦੇ ਨਾ। ਲਾਲ ਮਿਰਚਾਂ ਥੋੜ੍ਹੀਆਂ ਸੁਕਾਉਂਦੇ ਆਪਾਂ ਨਾ ਫਰੈਸ਼ ਲੈ ਕੇ। ਬਹੁਤ ਵਧੀਆ ਮਿਰਚਾਂ ਇਹਨਾਂ ਦੀਆਂ ਕੌੜੀਆਂ। ਤੇ ਆਪਾਂ ਖਰੀਦ ਲੈਂਦੇ ਇਹਨਾਂ ਤੋਂ 2 ਕਿਲੋ, ਫਿਰ ਸੁਕਾ ਲੈਂਦੇ ਹਾਂ। ਤੇ ਆਪ ਤੋੜ ਕੇ ਲਾ ਲੈਂਦੇ। ਕਹਿੰਦੇ ਉੱਦਾਂ ਲੈ ਲਓ, ਮੈਂ ਕਿਹਾ ਉੱਦਾਂ ਨਹੀਂ, ਆਪਾਂ ਖਰੀਦ ਕੇ ਲਵਾਂਗੇ। ਮਿਹਨਤ ਬੜੀ ਹੁੰਦੀ ਕਿਸਾਨ ਦੀ ਪਈ, ਖਰੀਦ ਕੇ ਲੈਣਾ। ਫਟ ਗਿਆ ਜੀ ਮੇਰੇ ਕੋਲ, ਉਹਨਾਂ ਨੇ ਦਿੱਤਾ ਸੀ ਮੈਨੂੰ, ਮੇਰੇ ਕੋਲ ਘਰੋਂ ਯਾਦ ਨਹੀਂ ਰਿਹਾ ਲਿਆਉਣ ਦਾ। ਚਲੋ ਆਪਾਂ ਤੋੜਦੇ ਆਂ ਜੀ ਓਨਾ ਚਿਰ। ਚਲੋ ਠੀਕ ਆ ਜੀ। ਹਾਂਜੀ, ਠੀਕ ਆ ਜੀ, ਆਪਾਂ ਆ ਗਏ ਮਿਰਚਾਂ ਦੇ ਕੋਲ, ਜਿੱਥੇ ਮਿਰਚਾਂ ਲੱਗੀਆਂ ਹੋਈਆਂ ਵਾ। ਤੇ ਹੁਣ ਆਪਾਂ ਤੋੜਦੇ ਆ। ਤੇ ਬਾਲਟੀ ਲੈਂਦੀ ਆਪਾਂ। ਭੈਣ ਜੀ ਗਏ ਆ, ਭਾਬੀ ਜੀ ਲਾ ਲਓ, ਭਾਬੀ ਜੀ ਗਏ ਆ ਘਰਾਂ ਉਹ ਤਲਾਉਣ ਗਏ ਆ ਛੱਲੀਆਂ, ਹਨਾ। ਲਾਗੇ ਹੁੰਦਾ ਤੇ ਮੈਂ ਸ਼ਾਇਦ ਨਾਲ ਹੀ ਜਾਂਦੀ, ਤੁਹਾਨੂੰ ਦਿਖਾਉਂਦੇ ਕਿੱਦਾਂ ਤੋੜ ਕੇ ਵਿਖਾਉਂਦੇ, ਫਿਰ ਜਾਵਾਂਗੇ ਕਿਸੇ ਦਿਨ। ਹੁਣ ਲਾਲ ਲਾਲ ਮਿਰਚਾਂ ਤੋੜਾਂਗੇ ਪਹਿਲਾਂ ਆਪਾਂ, ਹਨਾ। ਦਸਤਾਨੇ ਪਾਏ ਆ ਜੀ, ਸਾਡੇ ਬਹੁਤ ਅਲਰਜੀ ਆ ਦਸਤਾਨਿਆਂ ਤੋਂ। ਤੇ ਆਪਾਂ ਦਸਤਾਨੇ ਪਾ ਲਈਦੇ, ਸਕਿਨ ਨੂੰ ਬਹੁਤ ਅਲਰਜੀ ਆ। ਲਾਲ ਲਾਲ ਮਿਰਚਾਂ ਪਹਿਲਾਂ ਆਪਾਂ ਤੋੜਾਂਗੇ। ਲਾਲ ਤੋੜਾਂਗੇ। ਲਾਲ 2 ਕਿਲੋ ਲਵਾਂਗੇ ਆਪਾਂ ਮਿਰਚਾਂ ਇਹਨਾਂ ਤੋਂ ਸੁਕਾਉਣ ਲਈ। ਤੇ ਤੋੜਦੇ ਆਂ ਜੀ ਫਿਰ ਆਪਾਂ। ਹਾਂਜੀ, ਪਹਿਲਾਂ ਆਪਾਂ ਲਾਲ ਲਾਲ ਮਿਰਚਾਂ ਤੋੜ ਲਾਂਗੇ ਜੀ ਸਾਰੀਆਂ। ਲਾਲ ਲਾਲ ਤੋੜ ਕੇ ਫਿਰ ਆਪਾਂ ਹਰੀਆਂ ਤੋੜਾਂਗੇ ਥੋੜ੍ਹੀਆਂ ਅਚਾਰ 'ਚ ਪਾਉਣ ਲਈ। ਤੇ ਤੋੜਦੇ ਆਂ ਜੀ ਫਿਰ, ਫਿਰ ਮਿਲਦੇ ਤੁਹਾਨੂੰ ਥੋੜ੍ਹੀਆਂ ਤੋੜ ਕੇ ਜੀ। ਅੱਛਾ ਜੀ।
ਹਾਂ, ਆ ਗਈ ਭੈਣ?
ਹਾਂਜੀ।
ਤਲਾ ਆਏ ਜੇ?
ਤਲਾ ਆਈ।
ਕਿੰਨੇ ਕਿੱਲੋ ਹੋਈਆਂ?
ਕੁਇੰਟਲ ਤੋਂ ਉੱਪਰ ਹੀ ਹੋ ਗਈਆਂ ਵਾ।
ਹੈਂ?
ਪੈਸੇ ਵੱਟ ਲਿਆਈ ਆਂ।
ਵੱਟ ਲਿਆ, ਇਹ ਤੇ ਰੋਜ਼ ਦੀ ਰੋਜ਼ ਕਮਾਈ। ਏਦਾਂ ਦੇ ਕੰਮ ਕਰਿਆ ਕਰੋ ਕਿਸਾਨੋ, ਰੋਜ਼ ਦੇ ਰੋਜ਼ ਪੈਸੇ ਆਉਣ ਜਿਹੜੇ, ਹਨਾ। ਕੋਈ ਕਿਸਾਨੀ ਜਿੰਦਾਬਾਦ। ਤੇ ਕਿੰਨੇ ਕਿੱਲੋ ਹੋਈਆਂ?
ਕੁਇੰਟਲ ਤੋਂ ਉੱਪਰ ਹੀ ਹੋ ਗਈਆਂ।
ਕੁਇੰਟਲ ਤੋਂ ਉੱਪਰ ਹੋਈਆਂ ਤੇ 12.5 ਰੁਪਏ ਕਿੱਲੋ, ਹਨਾ?
ਹਾਂ।
ਕਿੰਨੇ ਬਣੇ?
1330 ਰੁਪਏ।
1330 ਰੁਪਏ ਬਣੇ ਜੀ। ਫਿਰ ਵੀ ਇੰਨੀ ਖੁਸ਼ੀ ਹੋ ਰਹੀ ਤੇ ਉਹਨਾਂ ਨੇ ਡਬਲ ਵੱਟਣੇ ਜਾ ਕੇ। ਉਹਨਾਂ ਕੀ ਦੇਣੀ 25 ਰੁਪਏ ਦੀ ਛੱਲੀ। 30 ਵੇਲਾ ਕਿਸਾਨ ਨੂੰ ਅੱਧ ਤੇ ਇੰਨੀ ਮਿਹਨਤ ਕਰਕੇ।
ਹਾਂ, ਇਹ ਤਾਂ 5 ਰੁਪਏ ਵੀ ਨਹੀਂ ਛੱਲੀ ਪਈ।
ਜੇ ਕਿਤੇ ਇੱਥੇ ਇਹਨਾਂ ਨੇ ਦੁਕਾਨ ਆਪਦੀ ਲਾਈ ਹੋਵੇ, ਭੁੰਨ ਭੁੰਨ ਕੇ ਵੇਚਣ ਡਏ ਹੁੰਦੇ ਤੇ ਕਿੰਨੀਆਂ ਛੱਲੀਆਂ ਵਿਕਣ, ਹਨਾ। ਪਰ ਟਾਈਮ ਹੈ ਨਹੀਂ ਇਹਨਾਂ ਦੇ, ਜ਼ਿਆਦਾ ਕੰਮ ਬਹੁਤ ਖਿਲਾਰੇ ਹੋਏ ਆ।
ਆ ਫੜੋ ਪਰਸ ਜੀ ਪਾ ਲਓ।
ਨਾਲ ਮਾਲ ਡੰਗਰ ਵੀ ਰੱਖਿਆ ਹੋਇਆ। ਮੈਂ ਤੇ ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਆਪ ਭੁੰਨ ਕੇ ਵੇਚੋ ਤੁਸੀਂ ਛੱਲੀਆਂ, ਹਨਾ। ਇਹ ਪਰਸ ਮੇਰੇ 'ਚ ਪਾਉਣੇ ਆ। ਪਰਸ ਮੇਰੇ ਕੋਲ ਹੀ ਹੁੰਦਾ ਹਰ ਵਾਰੀ।
ਹਾਂ।
ਕੋਈ ਸਾਨੂੰ ਭੈਣਾਂ ਭੈਣਾਂ ਕਹਿ ਦਿੰਦਾ ਵੇਖ ਕੇ।
ਹਾਂ।
ਕੋਈ ਕੁਛ ਹੈਗੀਆਂ ਅਸੀਂ ਚਾਚੀ ਭਤੀਜੀ ਦਾ ਰਿਸ਼ਤਾ ਸਾਡਾ, ਪਰ ਅਸੀਂ ਨਨਾਣ ਭਰਜਾਈ ਬਣੀਆਂ ਹੋਈਆਂ ਵਾ। ਹੁਣ ਸਾਨੂੰ ਵੇਖ ਕੇ ਭੈਣਾਂ ਭੈਣਾਂ ਵੀ ਕਹਿ ਦਿੰਦੇ ਆ। ਤੇ ਚਲੋ ਜੀ, ਸਾਰੇ ਰਿਸ਼ਤੇ ਸਾਡੇ, ਦੋਸਤੀ ਦਾ ਰਿਸ਼ਤਾ ਸਭ ਤੋਂ ਵੱਡਾ ਜੀ, ਹਨਾ। ਚਲੋ ਜੀ, ਇਹ ਪੈਸੇ ਮੇਰੇ ਪਰਸ 'ਚ ਜਾਣੇ ਆ, ਘਰ ਜਾ ਕੇ ਇਹਨਾਂ ਨੂੰ ਦੇਣੇ ਆ ਮੈਂ।
ਵਰਤ ਵੀ ਸਕਦੇ ਆਪਾਂ।
ਵੀ ਅਸੀਂ ਹੁਣ ਮਿਰਚਾਂ ਤੋੜ ਲਈਏ। ਉਦੋਂ ਦੀ ਮੈਂ ਵੀ ਟਾਈਮ ਪਾਸ ਹੀ ਕਰਨ ਡਈ, ਵਿੱਚ ਕਾਲ ਆ ਗਈ ਇੱਕ ਅੱਧੀ ਭੈਣ ਦੀ, ਤੇ ਚੱਲ ਉਹਦੇ ਨਾਲ ਗੱਲਾਂ ਬਾਤਾਂ ਕਰਦੇ ਰਹੇ। ਹੁਣ ਆਪਾਂ ਕੰਮ ਸਟਾਰਟ ਕਰਨ ਲੱਗੇ ਆ। ਪੈਸੇ ਵੱਟ ਲਿਆਏ ਆ, ਹੌਸਲਾ ਹੋ ਗਿਆ। ਹੁਣ ਆ ਨਾ ਨਵੇਂ ਵੱਟਣੇ ਆ, ਮੈਨੂੰ 2 ਕਿਲੋ ਮਿਰਚਾਂ ਦੇਣੀਆਂ ਇਹਨਾਂ ਨੇ ਲਾਲ ਹੁਣ, ਹਨਾ। ਹੁਣ ਉਹਦੇ ਪੈਸੇ ਵੱਟਣੇ। ਮੈਂ ਤਾਂ ਇਹਨਾਂ ਨੇ ਕਿਹਾ ਛੱਲੀਆਂ ਇੱਥੇ ਲਾਓ ਤੁਸੀਂ ਦੁਕਾਨ ਹੈ ਨਾ, ਭੁੰਨ ਭੁੰਨ ਕੇ ਤੇ ਆਰਾਮ ਨਾਲ ਵੇਚੋ ਇੱਥੇ ਲਾਗੇ ਹੀ। ਕਿੰਨੇ ਪੈਸੇ ਵੱਟ ਡਬਲ, ਇਹ ਜਿਹੜਾ 1300 ਨਾ, 2600 ਵੱਟ ਸਕਦੇ ਸ਼ਾਮਾਂ ਨੂੰ ਇਹ।
ਜ਼ਿਆਦਾ।
ਜ਼ਿਆਦਾ, 3000 ਰੁਪਈਆ ਜਿਹੜਾ 1300 ਆ। ਪਰ ਇੱਕ ਬੰਦਾ ਦਿਹਾੜੀ ਦਾ ਹੀ ਪਾਇਆ ਹੋਵੇ, 500 ਰੁਪਈਆ ਦਿਹਾੜੀ ਦੇ ਕੇ ਹੀ, ਤੇ ਭੁੰਨ ਭੁੰਨ ਕੇ ਵੇਚੀ ਜਾਵੇ, ਹਨਾ। ਮੈਂ ਏਦਾਂ ਤੇ ਕਰਦੀ ਰਹਿੰਦੀ ਕੰਮ, ਪਰ ਆਪ ਭਾਵੇਂ ਘੱਟ ਕਰਾਂ, ਇਹਨਾਂ ਨੂੰ ਦੱਸਦੀ ਰਹਿੰਦੀ ਏਦਾਂ ਕਰੋ, ਏਦਾਂ ਕਰੋ। ਚਲੋ ਜੀ, ਤੋੜੀਏ ਮਿਰਚਾਂ ਹੁਣ ਆਪਾਂ। ਉਧਰ ਚੱਲੀਏ, ਲਾਲ ਉਹ ਬੜੀਆਂ।
ਉਧਰ ਹੋ ਜਾਵੇ।
ਹਨਾ, ਮੈਂ ਇੱਥੇ ਕੁ ਰੱਖ ਲੈਂਦੇ ਬਾਲਟੀ ਚ ਕਾਰ ਜੇ, ਹਨਾ। ਉਈ, ਡੱਡੂ।
ਆਪਾਂ ਵੱਡੇ ਆ ਡੱਡੂਆਂ ਤੋਂ। ਆਪਾਂ ਵੱਡੇ ਡੱਡੂ ਆ।
ਇੱਥੇ ਪਾਈ ਜਾਇਓ ਫਿਰ। ਪਹਿਲਾਂ ਨਾਲ ਹੀ।
ਰੱਬ ਜੀ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਮਿਹਰ ਕਰੇ।
ਇਹ ਸੱਚੇ ਸਾਹਿਬ।
ਬਰਕਤਾਂ ਪਾਵੇ।
ਮਾਲਕਾ ਮਹਾਰਾਜ, ਮਿਹਨਤ ਨੂੰ ਫਲ ਲਾਓ।
ਮੈਨੂੰ ਨਾ ਏਦਾਂ ਦੀਆਂ ਹੀ ਦੇ ਦਿਓ ਤੁਸੀਂ 2 ਕਿਲੋ, ਮੈਂ ਆਪੇ ਪਕਾ ਲੂੰ।
ਚੰਗਾ।
ਕਿਉਂਕਿ ਇਹਨਾਂ ਦਾ ਨਾ ਮਿਰਚਾਂ ਦਾ ਨਾ, ਭਾਵੇਂ ਲਾਲ ਮਿਰਚ ਅਸੀਂ ਘੱਟ ਵਰਤਦੇ, ਪਰ ਇਹਨਾਂ ਦਾ ਕਲਰ ਬੜਾ ਵਧੀਆ ਹੁੰਦਾ ਸਬਜ਼ੀ ਦਾ ਨਾ।
ਡੋਰਾ ਬੜਾ ਵੱਜਦਾ।
ਮੈਂ ਵੇਖਿਆ ਏਦਾਂ ਹੀ ਕੋਈ ਵੀਡੀਓ ਵੇਖੀ ਸਬਜ਼ੀ ਬਣਾਉਂਦਿਆਂ, ਮੈਂ ਓਦਾਂ ਹੀ ਬਣਾ ਕੇ ਵੇਖੀ ਲਾਲ ਮਿਰਚਾਂ ਪਾ ਕੇ, ਚੰਗੀਆਂ ਵਧੀਆ। ਬੜਾ ਵਧੀਆ ਕਲਰ ਆਇਆ ਵੀ ਦੇਗੀ ਮਿਰਚ ਪਾਉਣ ਦੀ ਲੋੜ ਹੀ ਨਹੀਂ ਪਈ।
ਦੋਨਾਂ ਦੇ ਹੱਥਾਂ ਨੂੰ ਐਲਰਜੀ ਬਹੁਤ ਆ ਸਾਡੇ ਮਿਰਚਾਂ ਦੇ। ਭੈਣਾਂ ਬਹੁਤ ਸਾੜ ਪੈਂਦਾ ਮੁੜ ਕੇ, ਕਿਤੇ ਲੱਗ ਜਾਂਦੀ।
ਸਾੜ ਬੜਾ ਪੈਂਦਾ ਮੁੜ ਕੇ।
ਅਸੀਂ ਦਸਤਾਨੇ ਤਾਈਓ ਇਹ ਦੋ ਲਿਆਏ, ਇੱਕ ਇੱਕ ਪਾ ਲਿਆ ਆਪਾਂ। ਹੁਣ ਦੋ ਦੋ ਲਿਆਇਆ ਕਰਾਂਗੇ। ਮੈਂ ਓਦਾਂ ਵੀ ਤੁੜਾਉਣ ਆ ਜਾਇਆ ਕਰੂੰਗੀ ਤੁਹਾਡੇ ਨਾਲ, ਟਾਈਮ ਪਾਸ ਹੋ ਜਾਂਦਾ।
ਹੋਰ ਨਾਲੇ ਠੰਡਾ ਕਰਕੇ ਮੈਂ ਕਿਹਾ ਚੱਲ।
ਆ ਮੌਸਮ ਇਦਾਂ ਦੇ ਚ ਵਧੀਆ ਲੱਗਦੀ ਆ ਮਿਰਚਾਂ ਤੋੜਨੀਆਂ।
ਧੁੱਪ 'ਚ ਨਹੀਂ ਮੁੜ ਕੇ ਤੋੜ। ਇੱਕ ਦਿਨ ਮੈਂ ਤੋੜੀਆਂ ਜਿੱਦਣ ਮੈਂ ਅੱਗੇ ਤੋੜੀਆਂ, ਉਦਣ ਮੀਂਹ ਵਰਦੇ 'ਚ ਤੋੜੀਆਂ ਮੈਂ।
ਮਿਰਚਾਂ ਗਰਮੀ ਚ ਨਹੀਂ ਠੀਕ ਲੱਗਦੀਆਂ।
ਬੜਾ ਮੀਂਹ ਪੈਣ ਡਿਆ।
ਅਜੇ ਵੀ ਮੈਂ ਤਾਂ ਨਹੀਂ ਦਿਹਾੜੀ ਤੇ ਕੋਈ ਬੰਦਾ ਲੱਭ ਕੇ, ਤੁਸੀਂ ਨਾ ਅਜੇ ਵੀ ਛੱਲੀਆਂ ਤੁਹਾਡੀਆਂ ਹਰੀਆਂ ਬਹੁਤ ਹੈਗੀਆਂ ਜੀ, ਇੱਥੇ ਲਾ ਲਓ ਰੇਹੜੀ, ਚੰਗੇ ਰਹੋਗੇ। ਉਹ ਉੱਥੇ ਕੁ ਲਾ ਲਓ।
ਚੱਲ ਹੁਣ ਇੱਕ ਦੋ ਦਿਨ ਹੀ ਆ, ਮੁੜ ਕੇ ਅਚਾਰ ਪਾ
ਆਪਾਂ ਹੀ ਕਹਿੰਦੀ ਇੱਕ ਦੋ ਦਿਨ ਹੀ ਆ ਤੇ ਪੈਸੇ ਵੱਟ ਲਓ।
ਉਹਨਾਂ ਨੂੰ ਜਾਚ ਆ ਭੱਠੀਆਂ ਭੁੱਠੀਆਂ ਉਹਨਾਂ ਦੇ ਕੋਲ ਅੱਗ ਬਾਲਣ ਵਾਲੀਆਂ, ਆਪਣੇ ਕੋਲ ਕੀ ਆ?
ਉਹ ਨਾ ਆਪਾਂ ਕਰਦੇ ਨਹੀਂ ਨਾ ਜੱਟ। ਆਪਾਂ ਬੀਜ ਲੈਂਦੇ, ਮਿਹਨਤ ਸਾਰੀ ਕਰ ਲੈਂਦੇ ਆ। ਜਦੋਂ ਪੈਸਾ ਕਮਾਉਣ ਦਾ ਵੇਲਾ ਹੁੰਦਾ ਨਾ ਜੱਟ ਦਾ, ਉਦੋਂ ਕਾਹਲ ਪੈ ਜਾਂਦਾ। ਥੱਕ ਜਾਂਦਾ, ਪਹਿਲਾਂ ਵਾਹੀਆਂ ਕਰ, ਵਾਹ ਵਾਹ ਕੇ ਉਹਨੂੰ ਸਾਂਭਦਾ ਫਸਲ ਨੂੰ, ਥੱਕ ਜਾਂਦਾ। ਫਿਰ ਜਦੋਂ ਪੈਸੇ ਵੱਟਣੇ ਹੁੰਦੇ, ਉਦੋਂ ਨੂੰ ਛੇਤੀ ਛੇਤੀ ਕਰਦਾ, ਮੇਰੇ ਛੇਤੀ ਹੱਥ 'ਚ ਆ
ਲੱਗਦੇ ਹਨਾ।
ਬਸ ਇੱਥੇ ਆਪਾਂ ਜੱਟ ਇੱਥੇ ਕਾਹਲੀ ਪਾ ਦਿੰਦੇ ਵੀ ਮਤਲਬ ਇੱਕ ਵਾਰ ਫਸਲ ਵੇਚ ਕੇ ਤੇ ਪੈਸੇ ਹੱਥ 'ਚ ਆ ਜਾਣ। ਹੁਣ ਇਹੋ ਛੱਲੀਆਂ ਤੋਂ ਡਬਲ ਪੈਸਾ ਨਿਕਲ ਸਕਦਾ, ਥੋੜ੍ਹੀ ਜਿਹੀ ਮਿਹਨਤ ਕਰ।
ਗਾਂਹ ਤੋਂ ਆਪਾਂ ਇਸ ਤਰ੍ਹਾਂ ਨਾ ਕਰੀਏ, ਆਪਾਂ ਹੀ ਲਾ ਲਿਆ ਕਰੀਏ।
ਆਪਾਂ ਲਾ ਲਿਆ ਕਰੀਏ ਗਾਂਹ ਤੋਂ, ਮੈਨੂੰ ਰਲਾ ਲਿਆ ਕਰੋ ਤੁਸੀਂ ਨਾਲ। ਭੁੰਨੀ ਗਈਆਂ, ਵੇਚੀ ਗਈਆਂ। ਨਹੀਂ, ਇੱਕ ਬੰਦਾ ਰੱਖ ਲਾਂਗੇ ਨਾਲ, ਦਿਹਾੜੀ ਤੇ ਰੱਖ, ਦਿਹਾੜੀ ਵੀ ਰੱਖ ਲੋਗੇ ਨਾ, ਜੇ ਤਾਂ 3000 ਦੀਆਂ ਬਣਨੀਆਂ, 500 ਰੁਪਏ ਕਿਸੇ ਨੂੰ ਲਾ ਕੇ ਦਿਹਾੜੀ ਵੀ ਦੇ ਦੋਗੇ, ਉਹ ਵੀ ਠੀਕ ਆ।
ਗੱਲ ਤੇਰੀ ਸੱਚੀ।
ਹਨਾ?
ਇਹ ਉਹ ਮੈਨੂੰ ਪੱਪੂ ਦੀ ਵਹੁਟੀ ਸਗੋਂ ਆਂਹਦੀ, ਉਹਨੂੰ ਮੈਂ ਆਂਹਦੀ ਨਾ, ਆਪਣੇ ਪਿੰਡ ਵਾਲਾ।
ਹੁਣ ਕਰ ਲਓ, ਅਜੇ ਵੀ ਹੈਗੀਆਂ, ਅਜੇ ਕਿਹੜੀ ਨਹੀਂ ਹੈਗੀਆਂ, ਅਜੇ ਮਹੀਨਾ ਛੱਲੀਆਂ ਚੱਲਣੀਆਂ, ਮਹੀਨੇ ਦਾ ਹੀ ਕਰ ਲਓ ਉਹਦੇ ਨਾਲ।
ਮਹੀਨਾ ਆਪਣੀਆਂ ਨਹੀਂ ਨਾ ਰਹਿਣੀਆਂ, ਆਪਾਂ ਨੇ ਤਾਂ ਕੀ ਪਤਾ ਨਹੀਂ ਭਲਕੇ।
ਤੇ ਜਿੰਨੇ ਦਿਨ ਓਨੇ ਦਿਨ ਹੀ ਲਾ ਲਓ, ਤੁਹਾਨੂੰ ਆਦਤ ਤੇ ਪੈ ਜੂਗੀ। ਅਗਲੀ ਵਾਰ ਤੱਕ ਤੁਸੀਂ ਤਿਆਰ ਹੋ ਜਾਓਗੇ, ਅਗਲੀ ਵਾਰ ਤੱਕ ਤੁਹਾਨੂੰ ਪੂਰੇ ਤਿਆਰ ਹੋ ਜਾਓਗੇ ਕਿੱਦਾਂ ਕਿੱਦਾਂ ਕੰਮ ਕਰਨਾ। ਦੋ ਤਿੰਨ ਬੰਦੇ ਪੱਕੇ ਲੱਭ ਕੇ ਰੱਖਿਆ ਕਰਿਓ ਦਿਹਾੜੀ ਤੇ, ਤੇ 500-500 ਰੁਪਏ ਦਿਹਾੜੀ। ਉਹ ਤੇ ਰੱਖੀ ਬਾਲਟੀ ਉਹ ਪਈ। ਤੇ ਐਰਕਾ ਤੁਸੀਂ ਸਟਾਰਟ ਕਰਕੇ ਵੇਖ ਲਓ ਤੁਹਾਨੂੰ ਕੀ ਬਚਦਾ। ਤੇ ਅਗਲੀ ਵਾਰ ਤੁਸੀਂ ਮੁੜ ਕੇ ਸ਼ੁਰੂ ਤੋਂ ਹੀ ਕੰਮ ਸ਼ੁਰੂ ਕਰ ਦਿਓ।
ਬਚਤ
ਪਹਿਲਾਂ ਹੀ ਬੰਦੇ ਲੱਭ ਕੇ ਰੱਖਿਓ ਆਪਦੇ।
ਬਚਤ ਤਾਂ ਹੈਗੀ ਪਰ
ਜਿਵੇਂ ਇੱਕ ਬੰਦਾ ਇੱਥੇ ਲਾਇਆ ਹੋਵੇ ਐ ਮੋੜ ਤੇ, ਗੇਟ ਤੇ, ਇੱਕ ਉਹ ਉੱਥੇ ਲਾ ਦੇਵੇ, ਨਿੱਕੇ ਚੋਲੇ ਲਾ ਦੇਵੇ, ਇੱਥੇ ਰੇਹੜੀਆਂ ਥਾਂ ਥਾਂ ਲਾਵੇ ਨਾ ਬੰਦੇ, ਤਿੰਨ ਚਾਰ ਦਿਹਾੜੀ ਦੇ ਲਾ ਦੇਵੇ ਤੇ ਕਿੰਨਾ ਪੈਸਾ ਵੱਟਿਆ ਜਾਂਦਾ। ਇੰਨੀਆਂ ਛੱਲੀਆਂ ਨੂੰ ਕਮਿਸ਼ਨ ਰੱਖਦੇ ਵੀ ਇੰਨੀਆਂ ਛੱਲੀਆਂ ਵਿਕ ਗਈਆਂ ਤੇ ਇੰਨਾ ਕਮਿਸ਼ਨ ਉੱਤੋਂ ਦੇਵਾਂਗੇ, ਦਿਹਾੜੀ ਦੇ ਨਾਲ ਉੱਤੋਂ ਵੀ ਦੇਵਾਂਗੇ। ਕਿਤੇ ਲਾਲਚ ਨਾਲ ਬੰਦਾ ਵੇਚਦਾ ਜਾ ਕੇ।
ਆਪਾਂ دوویں کردے آں۔
ਚਲੋ۔
اجے وی لا لینے، اجے کی آ، اوہ ਗੇਟ ਤੇ لا لینے۔
ਅੱਗ ਕਿੱਥੇ ਬਾਲਾਂਗੇ؟
ਅੱਗ ਥੋੜ੍ਹے ਚੁੱਲ੍ਹੇ ਚੱਲੇ ਆਪਣੇ ਕੋਲ ਥੋੜ੍ਹਾ ਕੁਛ ਆ।
ਚੁੱਲ੍ਹਾ۔
ਚੁੱਲ੍ਹੇ ਚ ਐਵੇਂ ਬਣੇ ਹੈਗੇ ਆਪਣਾ, ਉਹਦੇ ਚ ਲਾ ਲਾਂਗੇ। ਬਾਲਟੇ ਹੈਗੇ ਆ ਲੋਹੇ ਦੇ।
اوہ اوہناں کول بھٹھی ਜਿਹੀ ਹੁੰਦੀ ਆ ਅੱਗ ਬਾਲਣ ਵਾਲੀ۔
ਤੇ ਵੇਖ ਆਈਏ اک دن، سکھ آئیے جا کے اوہناں توں۔
آہو۔
ایہناں توں سکھ آئیے جیہڑے لے کے گئے۔ آہ جیہڑے لے کے گئے، ایہناں توں سکھ آؤندے۔ چلو اج ای چلدے آں۔
اج چلدے نالے۔
فیر تہانوں اسیں چھلیاں دی ویہنے آں، کوشش کر رہے آں، تہانوں چھلیاں دی بھٹھی وی وکھاؤنے آں۔
نالے ویڈیو بنا لیو۔
بھٹھیاں ای چھلیاں ویچن لگ جاندے آں، ویکھدے آں۔ نہیں، ایہدے وچ کاہدی شرم، آپدا کم اے۔
نالے ਵੀਡੀਓ ਬਣਾ ਕੇ ਲਿਆਉਣੀ۔
مینوں تے کوئی شرم نہیں آؤندی بائی، آپدا کم آ، سرداری کم آ، ہے نا؟ ہر کوئی دکان والا ویکھدا، کسٹمر آوے، میرا پیسہ وٹیا جاوے، دکان، ہر اک دکان والا ای۔ تے آپاں وی دکان ای لاؤنی۔ چلو اج ویکھ کے آؤنے کداں بھندے۔ جیہڑے کھڑے آ، جنہاں نے کھڑیاں، ایہہ کتھے بھندے آ؟
ایہہ بازار چ ای۔
ہاں، تے ویکھ کے آؤنے کداں بھندے آ، جھل جیہی مار کے۔
آہو۔
تے بھننا آپاں گھرے نہیں بھندے دا، آپاں پیور بھن کے دیواں گے ਲੋਕਾਂ ਨੂੰ۔
ਬੇਬੇ، ਮੇਰੀ ਗੱਲ ਸੁਣੋ، ਕੋਲੇ ਪਾਏ ਹੁੰਦੇ ਉਹਨਾਂ ਨੇ ਭੱਠੀ ਜਿਹੀ ਦੇ ਵਿੱਚ।
ਤੇ ਕੋਲੇ ਲਾਵਾਂਗੇ ਆਪਾਂ, ਕੋਲਿਆਂ ਨਾਲ ਰੜਦੀਆਂ ਹੋਰ ਕੀ। ਤੇ ਆਪਾਂ ਅਸਲੀ ਵਾਲੀਆਂ ਭੁੰਨ ਕੇ ਦੇਵਾਂਗੇ ਲੋਕਾਂ ਨੂੰ, ਜਿੱਦਾਂ ਆਪਾਂ ਭੁੰਨਦੇ ਹਾਂ ਪਹਿਲਾਂ। ਜਿੱਦਾਂ ਪਹਿਲਾਂ ਭੁੰਨਦੇ, ਆਪਾਂ ਅਲੱਗ ਕਰਾਂਗੇ। ਲੱਕੜੀਆਂ ਅੱਗ ਬਾਲ ਕੇ ਉੱਤੇ ਚਿਮਟਿਆਂ ਨਾਲ ਰੱਖ ਰੱਖ ਭੁੰਨ ਕੇ ਦਿੰਦੇ ਲੋਕਾਂ ਨੂੰ।
ਆਹੋ।
ਪਿਛਲੇ ਵਾਲਾ ਜਿਸ ਤਰ੍ਹਾਂ ਪਿੱਛੇ ਆਪਾਂ ਆਪ ਭੁੰਨ ਕੇ ਖਾਂਦੇ। ਜ਼ਰੂਰ ਆਪਾਂ ਉਹ ਕੋਲੇ ਵਾਲਾ ਗੈਸ ਲਾਉਣੀ ਆ? ਪਿਓਰ ਅੱਗ ਬਾਲਦੇ ਆ ਆਪਾਂ ਉਹ ਉਹਦੇ ਵਾਲੀ, ਪਾਥੀਆਂ ਵਾਲੀ। ਪਾਥੀਆਂ ਵਾਲੀ, ਲੱਕੜਾਂ ਵਾਲੀ ਬਾਲ ਕੇ ਆਪਾਂ ਉਹ ਲਾਉਂਦੇ ਆ। ٹھیک آ ਜੀ, ਬਾਕੀ ਦੱਸਦੇ ਆ, ਕਰਦੇ ਆ। ਬੈਂਗਣ ਵੀ ਲੱਗੇ ਵਿੱਚ ਵਿੱਚ ਵੈਸੇ ਨਾ, ਬੈਂਗਣ ਵੀ ਥੋੜ੍ਹੇ ਥੋੜ੍ਹੇ ਖੜਦੇ ਆ।
ਤੋੜਨ ਵਾਲੇ ਹੋਏ ਆ।
ਤੋੜ ਕੇ। ਆਹ ਲਓ ਪਾਓ। ਮੈਨੂੰ ਕਹਿੰਦੇ ਮੈਂ ਗੱਲਾਂ ਜ਼ਿਆਦੀਆਂ ਕਰਦੀ, ਕੰਮ ਘੱਟ ਕਰਦੀ ਹੁੰਦੀ ਆ। ਤੇ گل ایداں ای آ وی کم میرا نا کہ میں اودھروں ਤੋੜਦੀ جا کے۔ چلو ٹھیک آ جی، اسیں کم کر لئیے، فیر تہانوں ملدے آں۔
ਮੇਰੀ ਗੱਲ ਸੁਣੋ۔
ہاں جی۔
ਤੁਸੀਂ ਏਦਾਂ ਕਰੋ، ਮੈਂ ਇਧਰਲੀ ਸਾਈਡ ਤੋਂ ਤੋੜਦੀ, ਤੁਸੀਂ ਪਰਲੀ ਸਾਈਡ ਤੋਂ ਤੋੜੀ ਜਾਓ।
ਚੰਗਾ। ਚਲੋ ਜੀ, ਹੁਣ ਜੀ ਮਿਰਚਾਂ ਗਈਆਂ ਟੁੱਟ ਸਾਡੀਆਂ। ਲੈ ਬਾਲਟੀ ਉਧਰ ਜਿਹੜੀ ਦੂਜੀ ਭਰੀ।
ਨਹੀਂ, ਉਹ ਤਾਂ ਉੱਥੇ।
ਉੱਥੇ ਪਈ ਜੇ। ਹੁਣ ਆਪਾਂ ਬੈਂਗਣੀ ਵੇਖਦੇ ਆ, ਬੈਂਗਣੀ کنی کو ਪੱਕੀ ਪੁੱਕੀ ਆ, کنی کو ਲੱਥਣ ਵਾਲੀ ਆ। ਐਡੇ ਐਡੇ ਲਾਹੀ ਜਾਈਏ। ਹਾਂ ਨਾ। ਹੁਣ ਆਪਾਂ ਬੈਂਗਣੀ ਤੋੜਨੀ ਆ, ਕੁਛ ਬਣਾ ਲਾਂਗੇ, ਕੁਛ ਵੇਚ ਲਾਂਗੇ। ਕੁਛ ایہناں نوں میں کہیا ویچ لیو تے کچھ آپاں سبزی سُبزی بنا لینے آں۔
ਇਹ ਭਰ ਕੇ ਬਣਾਏ ਹੁਣ ਸਵਾਦ ਲੱਗਦੇ।
ਮੈਨੂੰ ਤਾਂ ਤੋੜਨ ਦਾ ਬੜਾ ਚਾਅ ਨਾ ਸਬਜ਼ੀ। ਸਬਜ਼ੀ ਤੋੜਨਾ, ਇੰਨੀ ਖੁਸ਼ੀ ਮਿਲਦੀ ਖੇਤ ਚੋਂ।
ਹਾਂ, ਆਹ ਜਿਹੜੀ ਚੀਜ਼ ਵਾਤਾਵਰਨ ਇਹ ਨਹੀਂ ਨਾ
ਬਚਪਨ 'ਚ ਮੈਂ ਤੋੜੀ ਹੋਊਗੀ ਖੇਤਾਂ 'ਚ ਜਾ ਕੇ, ਏਦਾਂ ਥੋੜਾ ਥੋੜਾ ਗਾਰਡਨ ਲਾਈ ਦੇ, ਉਹ ਤੋੜੀ ਦੇ ਆ, ਮਤਲਬ ਖੇਤਾਂ ਦੇ ਵਿੱਚੋਂ। ਖੇਤਾਂ ਦੇ ਵਿੱਚ ਆਪਾਂ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਹੁੰਦੇ ਸੀ, ਉਦੋਂ ਖੇਤਾਂ ਦੇ ਵਿੱਚ ਏਦਾਂ ਸਬਜ਼ੀਆਂ ਵੇਖੀਆਂ।
ਮੈਂ ਨੱਚਾਂ
ਮੁੜ ਕੇ ਤੇ ਪੜ੍ਹਾਈ ਪੜੂਈ ਵੱਲ ਹੋ ਗਏ ਫਿਰ, ਹਨਾ? ਇੱਧਰ ਉੱਧਰ ਧਿਆਨ ਨਹੀਂ ਦਿੱਤਾ ਜ਼ਿਆਦਾ। ਫਿਰ ਥੋੜੇ ਥੋੜੇ ਗਾਰਡਨਾਂ 'ਚ ਤੋੜੀਆਂ, ਜਿਸ ਤਰ੍ਹਾਂ ਥੋੜੇ ਥੋੜੇ ਗਾਰਡਨ, ਕਿਚਨ ਗਾਰਡਨ ਲਾਈ ਦੇ ਆ ਖੇਤਾਂ ਦੇ ਵਿੱਚ। ਲੇਕਿਨ ਖੇਤ ਵਿੱਚ ਸਬਜ਼ੀ ਤੋੜਨ ਦਾ ਵੱਖਰਾ ਮਜ਼ਾ।
ਹਾਂਜੀ, ਖੇਤਾਂ ਦੇ ਬੰਨੇ ਬੰਨੇ ਮੈਂ
ਖੇਤਾਂ ਦੇ ਬੰਨੇ ਬੰਨੇ। ਗਾੜੀ ਕੀ ਆ?
ਮੈਂ ਨੱਚਾਂ ਹਾਣੀਆਂ।
ਆਪਾਂ ਨੱਚਦੇ ਨਹੀਂ ਨਾ ਹੁਣ, ਆਪਾਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਰਨਾ ਵੀ। ਆਹੋ। ਨੱਚਦੇ ਰਹਿਣ ਤੇਰਾ, ਪਰ ਹੁਣ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਉਹ ਉਹਨੇ ਗਾਣਾ ਬਣਾਇਆ ਨਾ।
ਲਾਇਆ ਪਰਮਾਤਮਾ ਨੇ।
ਉਹ ਬੋਲੀ ਨਹੀਂ ਪਾਉਂਦੀਆਂ, ਬੋਲੀ ਪਾ ਕੇ ਨੱਚਦੀਆਂ।
ਅਜੇ ਥੋੜੇ ਲੱਗਣ ਲੱਗੇ ਹੁਣ ਬਾਰਿਸ਼ਾਂ ਤੋਂ ਬਾਅਦ ਨਾ ਸਬਜ਼ੀ, ਪਹਿਲਾਂ ਤਾਂ ਬਥੇਰੇ ਲੱਗਦੇ ਨੇ।
ਬਾਰਿਸ਼ਾਂ ਨੇ ਪਹਿਲਾਂ ਖਤਮ ਕਰ ਦਿੱਤੀ ਸੀ ਨਾ।
ਹਾਂ, ਭਰ ਕੇ ਬਣਾਉਣ ਵਾਲੀ ਆ ਬੈਂਗਣੀ ਨਾ।
ਹਾਂ।
ਆ ਜਾਓ।
ਆ ਗਈ।
ਤੋੜ ਲਓ, ਆ ਜਾਓ ਇੱਧਰ।
ਮੈਂ ਮਿਰਚਾਂ ਦਾ ਅਚਾਰ ਪਾਉਣਾ, ਮਿਰਚਾਂ ਤੋੜ ਲਵਾਂ।
ਤੁਸੀਂ ਵੀ ਪਾਉਣਾ?
ਮੈਂ ਵੀ ਪਾਉਣਾ, ਮਾਸੀ ਨੂੰ ਪਾ ਕੇ ਘਲਾਉਣਾ, ਮਾਸੀ ਮੇਰੀ ਨੂੰ।
ਅਚਾਰ ਸਾਡੇ ਬੰਦ ਕੀਤੇ ਹੋਏ ਆ ਤੇ ਫਿਰ ਖਾ ਲੈਂਦੇ ਆ। ਅਚਾਰ ਸਾਨੂੰ ਬੰਦ ਆ। ਪਿਆ ਹੁੰਦਾ ਨਾ ਨਵਾਂ ਤਾਜ਼ਾ। ਮੈਂ ਕਹਿਣ ਡਈ, ਮੈਂ ਅਚਾਰ ਵਾਲੀਆਂ ਨਹੀਂ ਮੈਂ ਜ਼ਿਆਦੀਆਂ ਲਿਆਉਣੀਆਂ, ਥੋੜਾ ਬਹੁਤਾ ਪਾ ਲਾਂਗੇ, ਜ਼ਿਆਦਾ ਨਹੀਂ।
ਆ ਲੈ ਇੰਨੀਆਂ ਤੋੜੀਆਂ।
ਚਲੋ, ਕੁਛ ਅਚਾਰ ਵਾਲੀਆਂ ਮਿਰਚਾਂ ਤੋੜ ਲਈਏ। ਗਰਮੀ ਵੀ, ਪਸੀਨਾ ਵੀ ਆ ਰਿਹਾ, ਮੌਸਮ ਭਾਵੇਂ ਠੰਡਾ ਹੈ ਨਾ, ਤੇ ਗਰਮੀ ਬਹੁਤ ਲੱਗ ਰਹੀ। ਚਲੋ ਠੀਕ ਆ ਜੀ, ਅਸੀਂ ਕਰ ਲਈਏ ਹੋਰ ਥੋੜੀਆਂ ਮਿਰਚਾਂ ਹਰੀਆਂ ਤੋੜ ਲਈਏ, ਕੁਛ ਬੈਂਗਣੀ ਤੋੜ ਲਈਏ, ਹੋਰ ਲੱਭ ਲੁੱਭ ਲਈਏ ਵਿੱਚੋਂ, ਵਿੱਚੋਂ ਵਿੱਚੋਂ ਲੱਭਣੀ ਪੈਣੀ ਘੱਟ। ਫਿਰ ਮਿਲਦੇ ਆ ਆਪਾਂ ਤੁਹਾਨੂੰ ਸਾਰਾ ਤੋੜ ਤੋੜ ਕੇ ਜਦੋਂ ਪੂਰਾ ਹੋ ਜਾਣਾ ਫਿਰ।
ਅਗਲੇ ਐਪੀਸੋਡ 'ਚ।
ਨਹੀਂ, ਹੁਣ ਇਸੇ 'ਚ ਮਿਲਾਂਗੇ।
ਇਸੇ 'ਚ ਮਿਲਾਂਗੇ।
ਹਾਂ, ਅਜੇ। ਲਓ ਜੀ, ਇਹ ਹੋ ਗਈਆਂ ਆਪਣੀਆਂ ਮਿਰਚਾਂ ਟੁੱਟ ਗਈਆਂ ਜੇ, ਹਨਾ। ਵਿੱਚ ਥੋੜੀਆਂ ਥੋੜੀਆਂ ਹਰੀਆਂ ਵਾ, ਕੁਛ ਹਰੀਆਂ ਹੋਰ ਤੋੜਦੇ ਆ, ਕੁਛ ਬੈਂਗਣੀ ਤੋੜਨੀ ਅਜੇ ਆਪਾਂ, ਤੇ ਫੇਰ ਆਪਾਂ ਕਰਦੇ ਆ, ਮਿਲਦੇ ਆ ਤੁਹਾਨੂੰ, ਹਨਾ। ਤੇ ਉਹ ਚਲੇ ਗਏ ਭੈਣ ਜੀ ਤੇ, ਹਨਾ। ਫਿਰ ਆਪਾਂ ਤੋੜਦੇ ਆ ਥੋੜੀਆਂ ਥੋੜੀਆਂ, ਸਾਰਾ ਕੁਛ ਤੋੜਦੇ ਆ, ਚੱਲਦੇ ਆ। ਬਸ ਹੁਣ 10 ਕੁ ਮਿੰਟ ਹੋਰ ਲਾਵਾਂਗੇ ਤੇ ਸਾਰਾ ਕੁਛ ਕਲੋਜ਼ ਕਰਕੇ ਫਿਰ ਚੱਲਦੇ ਆ। ਅੱਜ ਤੇ ਮੇਰੇ ਜੋਗੀਆਂ ਹੀ ਟੁੱਟੀਆਂ ਲੱਗਦੀਆਂ, 2 ਕਿਲੋ ਮੇਰੀਆਂ ਹੀ ਹੋਈਆਂ ਲੱਗਦੀਆਂ। ਹਾਂਜੀ, ਚਲੋ ਠੀਕ ਆ ਜੀ।
ਮਿਲਦੇ ਆ ਆਪਾਂ ਤੁਹਾਨੂੰ ਹੁਣ ਉਹ ਉੱਥੇ ਜਾ ਕੇ, ਕਰਦੇ ਇਹ ਸਾਰਾ ਇਕੱਠਾ ਸਮਾਨ। ਹੈਲੋ ਜੀ, ਆਪਾਂ ਆ ਗਏ ਹੁਣ ਘਰੇ ਜੀ। ਕੰਮ ਪੈ ਗਿਆ ਸੀ ਕੋਈ ਵਿੱਚੋਂ ਉਹਨਾਂ ਨੂੰ, ਭਾਬੀ ਉਹਨਾਂ ਨੂੰ, ਤੇ ਜਾਣਾ ਪਿਆ ਸ਼ਹਿਰ, ਤੇ ਆਪਾਂ ਆ ਗਏ ਘਰੇ। ਤੇ ਆਪਾਂ ਲੈ ਲਾਲ ਮਿਰਚਾਂ ਤੇ ਸੁਕਾਵਾਂਗੇ ਹੁਣ, ਹਰੀਆਂ ਮਿਰਚਾਂ ਅਚਾਰ ਪਾਵਾਂਗੇ, ਬੈਂਗਣੀ ਸਬਜ਼ੀ ਬਣਾਵਾਂਗੇ। ਤੇ ਉਹ ਠੀਕ ਆ ਜੀ, ਫਿਰ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ ਜੀ। ਹੋਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕਿਵੇਂ ਲੱਗੀ ਆ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ। ਹੋਰ ਚੈਨਲ ਪਹਿਲੀ ਵਾਰ ਦੇਖ ਰਹੇ ਆ ਤੇ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ, ਚੰਗੀ ਲੱਗੀ ਲਾਈਕ ਕਰਨਾ, ਵੀਡੀਓ ਚੰਗੀ ਲੱਗੀ ਤਾਂ। ਹੋਰ ਠੀਕ ਹੈ ਜੀ, ਆਪਾਂ ਮਿਲਦੇ ਅਗਲੇ ਵੀਡੀਓ 'ਚ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।